ਕੀ ਹੈ ਇਸ ਸੁਨਸਾਨ ਮਹਿਲ ਦਾ ਰਾਜ? ਇਹ ਕਿਸੇ ਫਿਲਮ ਦੀ ਸਕ੍ਰਿਪਟ ਹੈ ਜਾਂ ਅਸਲ ਕਹਾਣੀ? ਆਖਿਰ ਛੁਪੇ ਹਨ ਕਿੰਨੇ ਰਾਜ਼ ਇਸ ਮਹਿਲ 'ਚ? ਇਸ ਹਵੇਲੀ ਦੇ ਰਾਜ਼ ਨੇ ਉਡਾਏ ਸਭ ਦੇ ਹੋਸ਼। ਵੀਹ ਸਾਲਾਂ ਤੋਂ ਬੰਦ ਪਈ ਚੌਦਾਂ ਏਕੜ 'ਚ ਬਣੀ ਹਵੇਲੀ। ਇੱਕ ਸੁਨਸਾਨ ਮਹਿਲ ਜਿੱਥੇ ਸਾਲਾਂ ਤੋਂ ਕੋਈ ਨਹੀਂ ਗਿਆ, ਉੱਥੇ ਕੁਝ ਅਜਿਹਾ ਮਿਲਿਆ ਹੈ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਡਰਾਉਣੇ ਘਰ ਵਿੱਚ ਇੱਕ fridge ਰੱਖਿਆ ਹੋਇਆ ਸੀ ਜਿਸ ਵਿੱਚ ਸਾਰੇ ਰਾਜ਼ ਛੁਪੇ ਹੋਏ ਸਨ। ਦਰਅਸਲ ਇਹ ਕਿਸੇ ਫਿਲਮ ਦੀ ਸਕ੍ਰਿਪਟ ਨਹੀਂ ਹੈ, ਸਗੋਂ ਇਹ ਇੱਕ ਅਸਲ ਘਟਨਾ ਹੈ। ਸੋਮਵਾਰ ਸ਼ਾਮ ਚੁਟਕਨਿਆਰਾ ਦੇ ਐਰੋਇਸਟ ਇਲਾਕੇ ਵਿੱਚ ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ। ਪੈਲਸ ਸਕੁਏਅਰ ਵਿੱਚ ਚੌਦਾਂ ਏਕੜ ਰਕਬੇ 'ਚ ਬਣਿਆ ਇੱਕ ਮਕਾਨ ਜੋ ਪਿਛਲੇ ਵੀਹ ਸਾਲਾਂ ਤੋਂ ਬੰਦ ਪਿਆ ਸੀ, ਉਹ ਪੁਲਿਸ ਦੇ ਜਾਂਚ ਕੇਂਦਰ ਹੇਠ ਆ ਗਿਆ ਹੈ। ਲੋਕਲ ਬਾਡੀ ਮੈਂਬਰ ਇੰਦਰਾ ਧਰਮਰਾਜਨ ਨੇ ਇਸ ਘਰ ਵਿੱਚ ਸਮਾਜ ਵਿਰੋਧੀ ਗਤੀਵਿਧੀਆਂ ਤੋਂ ਡਰਦਿਆਂ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ। ਜਦੋਂ ਪੁਲਿਸ ਨੇ ਘਰ ਦੀ ਤਲਾਸ਼ੀ ਲਈ ਤਾਂ ਉਹਨਾਂ ਨੂੰ ਇੱਕ ਟੁੱਟੇ fridge ਵਿੱਚੋਂ ਮਨੁੱਖੀ ਖੋਪੜੀਆਂ ਤੇ ਪਿੰਜਰ ਦੇ ਅੰਗ ਮਿਲੇ। ਪੁਲਿਸ ਨੇ ਤੁਰੰਤ ਖੋਪੜੀਆਂ ਅਤੇ ਪਿੰਜਰ ਨੂੰ ਜਾਂਚ ਲਈ ਫੋਰੈਂਸਿਕ ਮਾਹਿਰਾਂ ਨੂੰ ਸੌਂਪ ਦਿੱਤਾ। ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਇਹ ਹੱਡੀਆਂ ਕਈ ਔਰਤਾਂ ਦੀਆਂ ਹੋ ਸਕਦੀਆਂ ਹਨ ਅਤੇ ਇਹਨਾਂ 'ਚ ਮਿਲੇ ਨਿਸ਼ਾਨਾਂ ਤੋਂ ਪਤਾ ਲੱਗਦਾ ਹੈ ਕਿ ਇਹ ਸ਼ਾਇਦ ਇਹਨਾਂ ਦੀ ਵਰਤੋਂ ਕਿਸੇ ਪੜ੍ਹਾਈ ਦੇ ਉਦੇਸ਼ਾਂ ਲਈ ਕੀਤੀ ਗਈ ਸੀ। ਹਾਲਾਂਕਿ ਇਹਨਾਂ ਹੱਡੀਆਂ ਦੀ ਸਹੀ ਹਾਲਾਂਕਿ ਇਹਨਾਂ ਹੱਡੀਆਂ ਦੀ ਸਹੀ ਉਮਰ ਅਤੇ ਪ੍ਰਕਿਰਤੀ ਦਾ ਪਤਾ ਲਗਾਉਣ ਲਈ ਵਿਸਤ੍ਰਿਤ ਫੋਰੈਂਸਿਕ ਜਾਂਚ ਕੀਤੀ ਜਾ ਰਹੀ ਹੈ। ਇਸ ਘਰ ਦੇ ਮਾਲਿਕ ਇੱਕ ਡਾਕਟਰ ਹੈ ਜੋ ਬਹੁਤ ਟਾਈਮ ਤੋਂ ਇੱਥੇ ਨਹੀਂ ਰਹਿ ਰਿਹਾ। ਪੁਲਿਸ ਨੇ ਡਾਕਟਰ ਅਤੇ ਉਸਦੇ ਪਰਿਵਾਰ, ਆਸ-ਪਾਸ ਦੇ ਗੁਆਂਢੀਆਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਹੱਡੀਆਂ ਇਸ ਘਰ ਤੱਕ ਕਿਵੇਂ ਪਹੁੰਚੀਆਂ ਹਨ। ਦੱਸ ਦੇਈਏ ਕਿ ਇਹ ਘਰ ਪਿਛਲੇ ਵੀਹ ਸਾਲਾਂ ਤੋਂ ਬੰਦ ਪਿਆ ਹੋਇਆ ਹੈ, ਪਰ ਸਥਾਨਕ ਲੋਕਾਂ ਅਨੁਸਾਰ ਉੱਥੇ ਸ਼ੱਕੀ ਗਤੀਵਿਧੀਆਂ ਦੇ ਸੰਕੇਤ ਮਿਲੇ ਸਨ। ਪੁਲਿਸ ਨੇ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਇਸ ਘਟਨਾ ਨੂੰ ਕਤਲ ਦੇ ਮਾਮਲੇ ਹੇਠ ਦਰਜ ਕਰ ਲਿਆ ਹੈ। ਕੀ ਹੈ ਇਸ ਸੁਨਸਾਨ ਮਹਿਲ ਦਾ ਰਾਜ? ਇਹ ਕਿਸੇ ਫਿਲਮ ਦੀ ਸਕ੍ਰਿਪਟ ਹੈ ਜਾਂ ਅਸਲ ਕਹਾਣੀ? ਆਖਿਰ ਛੁਪੇ ਹਨ ਕਿੰਨੇ ਰਾਜ਼ ਇਸ ਮਹਿਲ 'ਚ? ਇਸ ਹਵੇਲੀ ਦੇ ਰਾਜ਼ ਨੇ ਉਡਾਏ ਸਭ ਦੇ ਹੋਸ਼। ਵੀਹ ਸਾਲਾਂ ਤੋਂ ਬੰਦ ਪਈ ਚੌਦਾਂ ਏਕੜ 'ਚ ਬਣੀ ਹਵੇਲੀ। ਇੱਕ ਸੁਨਸਾਨ ਮਹਿਲ ਜਿੱਥੇ ਸਾਲਾਂ ਤੋਂ ਕੋਈ ਨਹੀਂ ਗਿਆ, ਉੱਥੇ ਕੁਝ ਅਜਿਹਾ ਮਿਲਿਆ ਹੈ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਡਰਾਉਣੇ ਘਰ ਵਿੱਚ ਇੱਕ fridge ਰੱਖਿਆ ਹੋਇਆ ਸੀ ਜਿਸ ਵਿੱਚ ਸਾਰੇ ਰਾਜ਼ ਛੁਪੇ ਹੋਏ ਸਨ। ਦਰਅਸਲ ਇਹ ਕਿਸੇ ਫਿਲਮ ਦੀ ਸਕ੍ਰਿਪਟ ਨਹੀਂ ਹੈ, ਸਗੋਂ ਇਹ ਇੱਕ ਅਸਲ ਘਟਨਾ ਹੈ। ਸੋਮਵਾਰ ਸ਼ਾਮ ਚੁਟਕਨਿਆਰਾ ਦੇ ਐਰੋਇਸਟ ਇਲਾਕੇ ਵਿੱਚ ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ। ਪੈਲਸ ਸਕੁਏਅਰ ਵਿੱਚ ਚੌਦਾਂ ਏਕੜ ਰਕਬੇ 'ਚ ਬਣਿਆ ਇੱਕ ਮਕਾਨ ਜੋ ਪਿਛਲੇ ਵੀਹ ਸਾਲਾਂ ਤੋਂ ਬੰਦ ਪਿਆ ਸੀ, ਉਹ ਪੁਲਿਸ ਦੇ ਜਾਂਚ ਕੇਂਦਰ ਹੇਠ ਆ ਗਿਆ ਹੈ। ਲੋਕਲ ਬਾਡੀ ਮੈਂਬਰ ਇੰਦਰਾ ਧਰਮਰਾਜਨ ਨੇ ਇਸ ਘਰ ਵਿੱਚ ਸਮਾਜ ਵਿਰੋਧੀ ਗਤੀਵਿਧੀਆਂ ਤੋਂ ਡਰਦਿਆਂ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ। ਜਦੋਂ ਪੁਲਿਸ ਨੇ ਘਰ ਦੀ ਤਲਾਸ਼ੀ ਲਈ ਤਾਂ ਉਹਨਾਂ ਨੂੰ ਇੱਕ ਟੁੱਟੇ fridge ਵਿੱਚੋਂ ਮਨੁੱਖੀ ਖੋਪੜੀਆਂ ਤੇ ਪਿੰਜਰ ਦੇ ਅੰਗ ਮਿਲੇ।
ਪੁਲਿਸ ਨੇ ਤੁਰੰਤ ਖੋਪੜੀਆਂ ਅਤੇ ਪਿੰਜਰ ਨੂੰ ਜਾਂਚ ਲਈ ਫੋਰੈਂਸਿਕ ਮਾਹਿਰਾਂ ਨੂੰ ਸੌਂਪ ਦਿੱਤਾ। ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਇਹ ਹੱਡੀਆਂ ਕਈ ਔਰਤਾਂ ਦੀਆਂ ਹੋ ਸਕਦੀਆਂ ਹਨ ਅਤੇ ਇਹਨਾਂ 'ਚ ਮਿਲੇ ਨਿਸ਼ਾਨਾਂ ਤੋਂ ਪਤਾ ਲੱਗਦਾ ਹੈ ਕਿ ਇਹ ਸ਼ਾਇਦ ਇਹਨਾਂ ਦੀ ਵਰਤੋਂ ਕਿਸੇ ਪੜ੍ਹਾਈ ਦੇ ਉਦੇਸ਼ਾਂ ਲਈ ਕੀਤੀ ਗਈ ਸੀ। ਹਾਲਾਂਕਿ ਇਹਨਾਂ ਹੱਡੀਆਂ ਦੀ ਸਹੀ ਹਾਲਾਂਕਿ ਇਹਨਾਂ ਹੱਡੀਆਂ ਦੀ ਸਹੀ ਉਮਰ ਅਤੇ ਪ੍ਰਕਿਰਤੀ ਦਾ ਪਤਾ ਲਗਾਉਣ ਲਈ ਵਿਸਤ੍ਰਿਤ ਫੋਰੈਂਸਿਕ ਜਾਂਚ ਕੀਤੀ ਜਾ ਰਹੀ ਹੈ। ਇਸ ਘਰ ਦੇ ਮਾਲਕ ਇੱਕ ਡਾਕਟਰ ਹੈ, ਜੋ ਬਹੁਤ ਟਾਈਮ ਤੋਂ ਇੱਥੇ ਨਹੀਂ ਰਹਿ ਰਿਹਾ। ਪੁਲਿਸ ਨੇ ਡਾਕਟਰ ਅਤੇ ਉਸਦੇ ਪਰਿਵਾਰ, ਆਸ-ਪਾਸ ਦੇ ਗੁਆਂਢੀਆਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਹੱਡੀਆਂ ਇਸ ਘਰ ਤੱਕ ਕਿਵੇਂ ਪਹੁੰਚੀਆਂ ਹਨ। ਦੱਸ ਦੇਈਏ ਕਿ ਇਹ ਘਰ ਪਿਛਲੇ ਵੀਹ ਸਾਲਾਂ ਤੋਂ ਬੰਦ ਪਿਆ ਹੋਇਆ ਹੈ, ਪਰ ਸਥਾਨਕ ਲੋਕਾਂ ਅਨੁਸਾਰ ਉੱਥੇ ਸ਼ੱਕੀ ਗਤੀਵਿਧੀਆਂ ਦੇ ਸੰਕੇਤ ਮਿਲੇ ਸਨ। ਪੁਲਿਸ ਨੇ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਇਸ ਘਟਨਾ ਨੂੰ ਕਤਲ ਦੇ ਮਾਮਲੇ ਹੇਠ ਦਰਜ ਕਰ ਲਿਆ ਹੈ।